ਯਾਰ ਵਿਆਹ ਹੋਵੇ ਤਾਂ ਨਾ ਅੰਬਾਨੀਆਂ ਦੇ ਵਿਆਹ ਵਰਗਾ ਹੋਵੇ। ਪਤੰਦਰ ਮੁੱਕਣ 'ਚ ਹੀ ਨਹੀਂ ਆਉਂਦਾ ਇਹੋ ਜਿਹਾ ਵਿਆਹ। ਆਪਣੇ ਚੱਲ ਹੁੰਦਾ ਇੱਕ ਦਿਨ ਜਾਗੋ ਹੁੰਦੀ ਆ, ਦੂਜੇ ਦਿਨ ਬਰਾਤ ਹੁੰਦੀ ਆ। ਜਿੱਦਣ ਬਰਾਤ ਹੁੰਦੀ ਆ, ਉਦਣ ਆਪਾਂ ਕਹਿ ਦਿੰਦੇ ਆ ਕਿ ਚੱਲ ਰੌਣਕ ਮੇਲਾ ਜਿਹਾ ਘਟ ਗਿਆ ਯਾਰ, ਹਨਾ, ਥੋੜ੍ਹਾ ਜਿਹਾ ਵੀ ਰਿਸ਼ਤੇਦਾਰ ਆਪਦੇ ਘਰੋਂ ਘਰੀ ਜਾ ਵੜੇ ਵੀ ਰੌਣਕ ਮੇਲਾ ਥੋੜ੍ਹਾ ਜਿਹਾ ਘਟ ਗਿਆ। ਇਹਨਾਂ ਦਾ ਰੌਣਕ ਮੇਲਾ ਵਧੀ ਜਾਂਦਾ ਦਿਨੋਂ ਦਿਨ ਯਾਰ, ਮੁੱਕਣ 'ਚ ਨਹੀਂ ਆਉਂਦਾ। ਇਹੋ ਜਿਹਾ ਵਿਆਹ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਯਾਰ, ਜਿਹੜਾ ਮਹੀਨਾ ਹੀ ਚੱਲੀ ਗਿਆ, ਮਹੀਨਾ ਹੀ ਚੱਲੀ ਗਿਆ। ਹੁਣ ਜਾ ਕੇ ਮਸਾਂ ਸਾਹ ਆਇਆ, ਮਾੜਾ ਮੋਟਾ ਘਟਿਆ, ਨਹੀਂ ਤਾਂ ਜਦੋਂ ਫੋਨ ਵੇਂਹਦੇ ਮੋਟਾ ਜਿਹਾ ਮੁੰਡਾ ਸਾਹਮਣੇ ਹੀ ਆ ਜਾਂਦਾ ਸੀ ਅੰਬਾਨੀਆਂ ਦਾ। ਪਤੰਦਰ ਨੇ ਮਹੀਨਾ ਖਹਿੜਾ ਹੀ ਨਹੀਂ ਛੱਡਿਆ, ਜਦੋਂ ਫੋਨ ਚਲਾਵੇ ਅੰਬਾਨੀਆਂ ਦਾ ਵਿਆਹ, ਜਦੋਂ ਫੋਨ ਚਲਾਵੇ ਅੰਬਾਨੀਆਂ ਦਾ ਵਿਆਹ। ਇਹੋ ਜਿਹਾ ਕਿਹੜਾ ਵਿਆਹ ਯਾਰ? ਅੰਬਾਨੀਆਂ ਦਾ ਵਿਆਹ ਕਿ ਐਫਡੀ ਕਰਾਈ ਅੰਬਾਨੀਆਂ ਨੇ, ਮੁੱਕਣ 'ਚ ਨਹੀਂ ਆਉਂਦੀ। ਯਾਰ ਸਮਝੋਂ ਬਾਹਰ ਹੋਇਆ ਪਿਆ ਕੰਮ ਵੀ ਜੇ ਐ ਮਹੀਨਾ ਮਹੀਨਾ ਵਿਆਹ ਚੱਲਣ ਲੱਗ ਗਏ, ਫਿਰ ਤਾਂ ਬਸ ਸਰ ਗਿਆ। ਆ ਹੁਣ ਰੀਸ ਨਾਲ ਆਪਣੇ ਵਾਲੇ ਚੋਬਰ ਨਾ ਕਹਿਣ ਲੱਗ ਜਾਣ ਕਿ ਵਿਆਹ ਹੁਣ ਮਹੀਨਾ ਮਹੀਨਾ ਹੀ ਚਲਾਈ ਜਾਈਏ। ਕਿਤੇ ਆਹ ਰਿਵਾਜ ਨਾ ਚੱਲ ਪਏ, ਜਿਹੜੇ ਹਿਸਾਬ ਨਾਲ ਅੰਬਾਨੀਆਂ ਦਾ ਮਹੀਨਾ ਵਿਆਹ ਚੱਲਿਆ।